ਇਹ ਵੀਡੀਓ ਇੱਥੇ ਸੱਥ ਦੇ ਵਿੱਚ ਬਣਾਉਣ ਦਾ ਇੱਕ ਰੀਜ਼ਨ ਹੈ, ਉਹ ਤੁਹਾਨੂੰ ਮੈਂ ਘਰੇ ਜਾ ਕੇ ਦੱਸੂ। ਹੁਣ ਇੱਥੇ ਸਾਰੇ ਅੱਖਾਂ ਕੱਢੀ ਜਾਂਦੇ ਮੇਰੇ ਕਨੀ, ਤੇ ਕੋਈ ਮੇਰੇ ਵਰਗਾ ਇੱਕ ਲਿਬੜਿਆ ਜਿਹਾ ਬੰਦਾ ਉੱਥੇ ਜਾ ਕੇ ਪਬਲਿਕ ਪਲੇਸ ਦੇ ਵਿੱਚ ਜਾ ਕੇ ਵੀਡੀਓ ਬਣਾ ਸਕਦਾ ਹੈ, ਤਾਂ ਤੁਸੀਂ ਆਹ ਦੇਖੋ ਦੋਸਤੋ, ਦੋ ਟਰੈਕਟਰ ਲੈ ਕੇ ਆਂਦੇ ਇੱਕ ਟਰਾਲੀ ਨੂੰ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਦੀ ਨਵੀਂ ਵੀਡੀਓ ਦੇ ਵਿੱਚ ਸਵਾਗਤ ਕਰਦੇ ਹਾਂ ਜੀ ਸਾਰਿਆਂ ਦਾ। ਤੇ ਆਹ ਦੇਖੋ ਜੀ, ਹੁਣ ਆਪਾਂ ਬੈਠੇ ਹਾਂ ਜੀ ਪਿੰਡ ਦੀ ਸੱਥ ਦੇ ਵਿੱਚ, ਵਿਚਾਲੇ ਬੈਠੇ ਹਾਂ ਜਮਾਂ, ਤੇ ਤੇ ਛੱਪੜ ਤੇ ਬੈਠੇ ਹਾਂ। ਛੱਪੜ ਸਾਫ਼ ਹੋਈ ਜਾਂਦਾ ਆਪਣਾ, ਤੇ ਇਹ ਵੀ ਤੁਹਾਨੂੰ ਦਿਖਾਵਾਂਗੇ। ਆ ਸਨਾ ਲੈ ਕੇ ਮਟਰ, ਆਹ ਦੇਖੋ। ਓਏ ਸਨਾ, ਮਟਰ ਖਾਣਾ ਤੂੰ? ਇਹ ਇਹਨੂੰ ਇਹ ਆਂਦੇ ਭੁੱਖ ਲੱਗੀ ਹੈ ਮੈਨੂੰ, ਆਂਦਾ ਮਟਰ ਲੈ ਕੇ ਲਿਆ ਕੇ ਦਿਓ ਮੈਨੂੰ ਦੁਕਾਨ ਤੋਂ। ਤੇ ਹੁਣ ਆਪਣਾ ਛੱਪੜ ਵੀ ਦਿਖਾਉਂਦੇ ਆ ਤੁਹਾਨੂੰ।
ਆਏ ਤੁਸੀਂ ਦੇਖ ਆਏ ਤੁਸੀਂ ਦੇਖ ਸਕਦੇ ਹੋ ਜਾ ਆਪਣਾ ਹੀ ਜਾ।
ਆਹ ਦੇਖੋ ਦੋਸਤੋ, ਇੰਨਾ ਡੂੰਘਾ ਹੋ ਗਿਆ ਆਪਣਾ ਛੱਪੜ।
ਗਿਆ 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 ਗਿਆ।
ਆਹ ਦੇਖੋ, ਹੁਣ ਆਹ ਅੱਧਾ ਅੱਧਾ ਤਾਂ ਸਾਫ਼ ਕਰਤਾ ਤੇ ਅੱਧਾ ਰਹਿ ਗਿਆ ਬਸ। ਆਹ ਇੰਨੀ ਚੜ੍ਹਾਈ ਹੋ ਗਈ ਨਾ ਵੀ ਦੋ ਟਰੈਕਟਰ ਲੈ ਕੇ ਆਂਦੇ ਵਿੱਚੋਂ ਇਹਦੇ, ਦੋ ਟਰੈਕਟਰ ਅੱਗੇ ਇੱਕ ਟਰੈਕਟਰ ਹੋਰ ਜੋੜ ਕੇ ਤੇ ਫੇਰ ਇਹ ਟਰਾਲੀ ਭਰ ਕੇ ਨਿਕਲਦੀ ਹੈ ਬਾਹਰ ਇਹਦੀ। ਲੈ ਗਿਆ, ਲੈ ਗਿਆ ਖਿੱਚ ਕੇ ਲੈ ਗਿਆ ਬਈ, ਲੈ ਗਿਆ, ਲੈ ਗਿਆ। ਹੁਣ ਆ ਇੱਕ ਟਰੈਕਟਰ ਹੋਰ ਲੱਗ- ਲੱਗਦਾ, ਥੋੜਾ ਹੀ ਰਹਿ ਗਿਆ ਹੁਣ ਤਾਂ, ਅੱਧਾ ਕੁ ਰਹਿ ਗਿਆ ਛੱਪੜ ਬਸ ਸਾਰੇ। ਉਹ ਲੈ ਗਿਆ ਖਿੱਚ ਕੇ। ਹੂੰ ਨਾ ਯਾਰ, ਆ ਹੁਣ ਇੱਕ ਤਾਇਆ ਆ ਗਿਆ ਜਾਨ ਖਾਣ ਨੂੰ ਇੱਥੇ, ਆਂਦੇ ਸਾਡੇ ਮਸ਼ੀਨ ਠੀਕ ਕਰਕੇ ਆਓ। ਤੇ ਇਹਨੂੰ ਪੰਦਰਾਂ ਦਿਨ ਹੋ ਗਏ ਜਾਨ ਖਾਂਦੇ ਨੂੰ, ਦੋ ਮਹੀਨੇ ਹੋ ਗਏ। ਆ ਬੈਠਾ ਵਿਚਾਰਾ।
ਇਹ ਬੇਟਾ ਟਾਈ ਕਰ ਨੂੰ ਹੀ ਲਿਆਉਣੀ ਹੈ।
ਅੱਛਾ ਕਿ
ਮੈਂ ਕਿਹਾ ਤੂੰ ਨੂੰ ਹੀ ਰਹਿਣ ਦੇ, ਮੈਂ ਕਿਹਾ ਇੱਕ ਬੈਲਟ ਕਰਾ ਦੇ, ਸਿਆਲ ਟੱਪ ਜਾਊਗਾ।
ਹਾਂ ਨਹੀਂ, ਆਪਣ ਨਵੀਂ ਦਾ ਕੀ ਕਰਨੀ ਆ, ਉਹ ਉਹਦੀ ਪਾ ਦਿਆਂਗੇ, ਚੱਲ ਆਪਾਂ ਕੋਈ ਗੱਲ ਨਹੀਂ।
ਹੋਰ ਯਾਰ ਤੈਨੂੰ ਦਾ ਪਾ ਦੇ। ਉਹ ਕੀ ਵੀਡੀਓ ਹੈ ਸਾਡੇ ਨਾਲ।
ਆ ਆ ਮੈਨੂੰ ਤੰਗ ਕਰੀ ਜਾਂਦਾ ਹੈ। ਹਾਂ, ਤੰਗ ਕਰਦਾ ਮੈਨੂੰ।
ਮੈਂ ਤੈਨੂੰ ਐਂ ਨਾ ਪੁੱਤਰਾ ਕਿ ਦਾਦੀ ਹੁੰਦੀ ਤਾਂ ਦਾਦੀ ਕੀ ਦਾਦਾ ਤੰਗ ਹੁੰਦਾ ਹੈ, ਉਹਦਾ ਟੱਪ ਜੇ ਉਹਨਾਂ ਨੇ ਰੋਟੀਆਂ ਪਕਾਉਣਾ ਤੇ ਲੀੜੇ ਧੋਦੇ ਨਹੀਂ ਤੂੰ ਬਹਿ ਸਾਈਕਲ ਦੀ ਇੱਕ
ਹੂੰ ਹੂੰ
ਫਿਰ ਇਹ ਕੀ ਕਰ ਸਕਦਾ ਹੈ?
ਹਾਂ ਹਾਂ, ਮੈਂ ਕੀ ਕਰ ਸਕਦਾ ਹਾਂ?
ਤੂੰ ਪਾ ਦੇ ਫਿਰ।
ਬਣਾ ਕੇ ਵੀਡੀਓ ਪਾ ਦੇ ਫਿਰ, ਹੋਰ ਕੀ ਹੈ ਬਾਈ।
ਪਾ ਦੇ ਯਾਰ।
ਬੇੜੀ ਪਾਉਣੀ ਪਊਗੀ ਬਸ, ਸਾਰੇ ਦੇਖਣਗੇ ਆਦਾ ਆਹ ਬੰਦਾ ਹੈ ਬਸ, ਸਾਰੇ ਆ ਜਾਣਗੇ, ਚੁੰਬੜ ਜਾਣਗੇ ਸਾਰੇ ਆ ਕੇ।
ਤੇਰੇ ਤੇ ਤਾਂ ਅੱਗੇ ਵੀ ਥੋੜੇ।
ਗਰੋ ਚੱਲਦਾ ਹੈ, ਗਰੋ ਚੱਲਦਾ ਹੈ,
ਹਾਂ, ਸਾਰੇ ਚੁੰਬੜ ਜਾਣਗੇ। ਹੈਂ, ਹਾਂ, ਸਾਰੇ ਚੁੰਬੜ ਜਾਣਗੇ ਇਹਦੇ ਆ ਕੇ।
ਗਰੋ ਚੱਲਦਾ ਹੈ।
ਹਾਂਜੀ ਗਾਇਸ, ਹੁਣ ਸਰਾਂ ਕਹਿੰਦੇ ਆਪਾਂ ਘਰੇ ਚੱਲੀਏ। ਹੈਂ, ਘਰੇ ਚੱਲੀਏ, ਠੀਕ ਹੈ।
ਮਾੜਾ ਜਿਹਾ ਇੱਧਰ ਕਰਿਓ ਜੀ Vlog।
ਹੈਂ, ਕਿੱਧਰ ਲੈ?
ਆ ਦੇਖੋ ਜੀ।
ਹਾਂ, ਉਹਦਾ ਕੀ ਕਰੀ ਜਾਂਦਾ, ਕੀ ਕਰੀ ਜਾਂਦਾ ਉਹ ਦੇਖੋ। ਐਸ ਇਹ ਵੀਡੀਓ ਇੱਥੇ ਸੱਥ ਦੇ ਵਿੱਚ ਬਣਾਉਣ ਦਾ ਇੱਕ ਰੀਜ਼ਨ ਹੈ, ਉਹ ਤੁਹਾਨੂੰ ਮੈਂ ਘਰੇ ਜਾ ਕੇ ਦੱਸੂ। ਹੁਣ ਇੱਥੇ ਸਾਰੇ ਅੱਖਾਂ ਕੱਢੀ ਜਾਂਦੇ ਮੇਰੇ ਕਨੀ, ਤੇ ਕੋਈ ਗੱਲ ਨਹੀਂ, ਅੱਖਾਂ ਕੱਢੀ ਜਾਣ ਦਿਓ, ਕੋਈ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਹਾਂ ਚੱਲ ਸਨਾ, ਚੱਲਦੇ ਆਂ, ਚੱਲੀਏ। ਹੋਰ ਇਹ ਹੁਣ ਕਹਿੰਦੇ ਜਾਂਦੇ ਨਹੀਂ ਹੁਣ, ਚੱਲੀਏ, ਚੱਲ ਯਾਰ ਚੱਲੀਏ, ਚੱਲ ਚੱਲੀਏ। ਕਿਉਂ ਇੱਥੇ ਮ- ਮਜ਼ਾ ਆ ਰਿਹਾ ਤੈਨੂੰ? ਮਜ਼ਾ ਆ ਰਿਹਾ? ਇਹ ਕਹਿੰਦੇ ਮਜ਼ਾ ਆ ਰਿਹਾ। ਚੱਲ ਯਾਰ ਚੱਲਦੇ ਆਂ, ਚੱਲਦੇ ਆਂ।
ਓਏ ਆਪਣੇ ਕਨੇ ਅੱਖਾਂ ਕੱਢੀ ਜਾਂਦੇ ਆ ਤੇ ਸਾਡੇ ਛੱਪੜ ਦੀਆਂ ਵੀਡੀਓ ਬਣਾਈ ਜਾਂਦੇ ਇਹ। ਅੱਖਾਂ ਕੱਢੀ ਜਾਂਦੇ ਉਹ ਦੇਖੋ ਸਾਰੇ ਖੜੇ ਆ ਆਪਣੇ, ਉਹ ਦੇਖ। ਚੱਲੀਏ ਹੁਣ। ਹੁਣ ਇਹ ਸਨਾ ਜਿੱਦ ਕਰਨ ਲੱਗ ਗਈ, ਹੁਣ ਹੁਣ ਤਾਂ ਇਹ ਆ ਕੇ ਜਾਂਦੇ ਘਰੇ ਚੱਲਦੇ ਆ, ਤੇ ਹੁਣ ਇਹ ਆਂਦੀ ਹੁਣ ਨਹੀਂ ਜਾਂਦੇ। ਚੱਲ ਫਿਰ ਘਰੇ ਚੱਲਦੇ ਆ, ਨਹਾਉਣੇ ਨੂਨੇ ਜਾ ਕੇ ਫਿਰ। ਹੈਂ, ਚੱਲ ਯਾਰ ਚੱਲਦੇ ਆ, ਚੱਲ ਚੱਲੀਏ। ਆ ਆ ਗਏ ਆਪਾਂ ਘਰੇ, ਘਰੇ ਆ ਗਏ, ਬਾਰੀ ਦੇ ਵਿੱਚ ਟੱਪ ਗਏ। ਵਾਹ ਜੀ ਵਾਹ, ਕੀ ਬਾਤ ਹੈ।
ਆਪੇ ਉਹਦੇ ਬਣਵਾਵੇਂਗਾ।
ਉਹ ਦੇਖੋ ਓਏ, ਉਹ ਬੈਠਾ ਓਏ ਆਪਣਾ ਕੁੱਤਾ ਸੂਰਿਆ, ਸੂਰਿਆ ਓਏ। ਉਹ ਭੈਣ ਡਿੱਗੀ, ਇਹ ਇੱਕਦਮ ਡਿੱਗ ਪਈ ਥੱਲੇ। ਹੈਂ, ਅੱਜ ਕੀ ਬਣਾਇਆ ਓਏ? ਕੀ ਬਣਾ ਲਿਆ ਅੱਜ? ਹੈਂ, ਉਹ ਵਾਹ ਜੀ ਵਾਹ, ਕਾਬਲੀ ਛੋਲੇ ਬਣਾਏ ਕਿ?
ਚਣਾ ਚਣਾ
ਦਿਖਾਈ ਇੱਕ ਮਿੰਟ ਉਹ ਗਾੜੀ
ਪਾਣੀ ਤੋੜ ਗਿਆ ਫਿਰ।
ਦਿਖਾਈ, ਦਿਖਾਈ ਇੱਕ ਮਿੰਟ। ਕਿਹੋ ਜਿਹੇ ਬਣਾਏ ਆ? ਵਧੀਆ ਬਣਾਏ ਜੋ ਮੀਟ ਵਰਗੇ ਬਣਾਏ।
ਹੂੰ
ਦਿਖਾਈ ਇੱਕ ਮਿੰਟ, ਦਿਖਾ ਤਾਂ ਦੇ। ਓ ਵਾਹ, ਕੀ ਬਾਤਾਂ ਨੇ, ਬਹੁਤ ਵਧੀਆ ਬਣਿਆ ਨਾ, ਸਵਾਦ ਬਣ ਜਾਣਗੇ। ਹਾਂ, ਉਹ ਖਾਂਦਾ ਹੋਇਆ ਮਟਰ ਖਾਂਦਾ? ਦਿਖਾਈ। ਹਾਂ ਓਏ, ਖਾਂਦਾ ਹੈ ਮਟਰ ਓਏ। ਉਹ ਕਿੱਧਰ ਗਿਆ ਕੁਨਾਲ?
ਨਾਲ ਇੱਦੇ ਖੇਲਣਾ ਚਾਹੁੰਦੇ ਨੇ, ਇੱਧਰ ਇੱਧਰ ਇੱਧਰ।
ਹੈਂ, ਇੱਧਰ ਗਿਆ।
ਦੇ ਦੇ ਥੋੜਾ ਸਾ।
ਹੂੰ, ਚਲੋ ਜੀ। ਅੱਛਾ, ਖਾਈ ਜਾਂਦਾ ਹੈਗੇ ਇਹ, ਮੈਂ ਕਦੇ ਖਾਂਦਾ ਨਹੀਂ ਯਾਰ ਇਹ। ਵਧੀਆ ਖਾਈ ਜਾਂਦਾ ਤਾਂ। ਤੇ ਹੁਣ ਪਾਪਾ ਨਹਾਈ ਜਾਂਦਾ ਮੈਨੂੰ ਲੱਗਦਾ, ਉਹ ਦੇਖੋ ਨਹਾਈ ਜਾਂਦਾ। ਤੇ ਹਾਂ, ਪਾਣੀ ਤੱਤਾ ਹੋ ਰਿਹਾ ਹੈਗੇ? ਹਾਂ, ਪਾਣੀ ਤੱਤਾ ਹੋ ਰਿਹਾ।
ਹਾਂ, ਹੋਰ ਮੈਂ ਬਣਾ ਦੇ।
ਹਾਂ, ਰੋਟੀ ਬਣਾਉਣ ਲੱਗੀ ਹੁਣੀ। ਅੱਛਾ ਕਿ ਅੱਜ ਟਾਈਮ ਨਾਲ ਹੀ ਰੋਟੀ ਬਣਾਉਣ ਲੱਗੀ ਗਾਇਸ। ਆਹ ਹਾਂ, ਕੁਨਾਲ ਦਾ ਉਹ ਮੋਢੇ ਤੇ ਟੰਗਿਆ।
ਫਿਰ ਲਿਆ, ਫਿਰ ਆਧੀ ਰਾਤ ਹੋ ਜੇ।
ਹਾਂ, ਇਹ ਤਾਂ ਸਹੀ ਗੱਲ ਹੈ, ਫਿਰ ਅਹ, ਹਨੇਰਾ ਹੋ ਜਾਂਦਾ ਬਾਅਦ ਚ ਨਾ।
हाँ हाँ, दिखा कोनी फिर।
ਹੂੰ ਹੂੰ, ਸਹੀ ਹੈ।
आ गई तो दिखा कोनी फिर, जमीन दे रहा दिखा ही नहीं।
ਅੱਛਾ, ਮਟਰ ਖਾਣ ਲੱਗੇ ਕਿ ਆਂਦੇ ਤੂੰ?
ले जी।
ਹੂੰ, ਨਹੀਂ ਨਹੀਂ, ਮੈਂ ਤਾਂ ਨਹੀਂ ਖਾਂਦਾ, ਮੈਂ ਤਾਂ ਖਾ ਕੇ ਆਇਆ। ਆਹ ਦੇਖੋ ਸਨਾ ਬੈਠੀ ਬੈਠੀ ਖਾਈ ਜਾਂਦੀ ਦਵਾ। ਪਹਿਲਾਂ ਉੱਥੇ ਆਪਣੇ ਥੜੇ ਥੜੇ ਦੇ ਗਏ ਉੱਥੇ ਛੱਪੜ ਤੇ, ਇਹ ਇਹ ਕਹਿੰਦੇ ਆ ਚੱਲੀਏ ਘਰੇ, ਫਿਰ ਬਾਅਦ ਚ ਆਂਦੇ ਨਹੀਂ ਜਾਣਾ, ਨਹੀਂ ਜਾਣਾ। ਫਿਰ ਮੈਂ ਚੱਲ ਚੱਲ ਕੇ ਨਹਾਉਣੀ ਆ ਫਿਰ ਆਪਾਂ, ਹਨਾ। ਇਹ ਸਨਾ ਤਾਂ ਇਹਦਾ ਨਹਾ ਕੇ ਗਈ ਸੀ, ਤੂੰ ਨਹਾ ਕੇ ਗਈ ਸੀ ਨਾ? ਹੂੰ, ਪਤਾ ਹੀ ਹੁਣ
मैंने बे पाया कौन टमाटर टमाटर और पाँच हजार नहीं पतला कर लेने गई बुआ के पास।
ਹੈ। ਹੂੰ, ਅੱਛਾ ਫਿਰ ਬਈ ਹਾਂ ਹਾਂ,
बुआ के पास का आई कौन टमाटर।
ਉਹਨਾਂ ਦੇ ਕਿੱਥੇ ਟਮਾਟਰ ਹੋਣੇ ਸੀਗੇ।
हम्म।
ਤੇ ਹਾਂਜੀ ਦੋਸਤੋ, ਹੁਣ ਦੱਸਦਾ ਮੈਂ ਤੁਹਾਨੂੰ ਰੀਜਨ ਵੀ ਉੱਥੇ ਵੀਡੀਓ ਬਣਾਉਣ ਦਾ ਕੀ ਰੀਜਨ ਸੀਗਾ, ਠੀਕ ਹੈ। ਵੀ ਜਿਹੜੇ ਨਵੇਂ ਯੂਟਿਊਬਰ ਹੈ, ਜਿਹੜੇ ਜਿਹੜੇ ਵੀਡੀਓ ਬਣਾਉਣ ਤੋਂ ਹਿਚਕਦੇ ਨੇ, ਜਿਨ੍ਹਾਂ ਦੇ ਵੀ ਇੱਕ ਬੰਦਾ ਵੀ ਆ ਜੇ ਤਾਂ ਵੀਡੀਓ ਬਣਾਉਣ ਤੋਂ ਉਹਨਾਂ ਦੇ ਐਂ ਦਿਲ ਚ ਐਂ ਹੌਲ ਜੇ ਪੈਂਦੇ, ਐਂ ਹੌਲ, ਹਾਂ, ਦਿਲ ਧੱਕ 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 ਐਂ ਕਰਨ ਲੱਗ ਜਾਂਦਾ ਜਿਨ੍ਹਾਂ ਦਾ।
ਤੇ ਉਹਨਾਂ ਵਾਸਤੇ ਮੈਂ ਉੱਥੇ ਜਾ ਕੇ ਵੀਡੀਓ ਬਣਾਈ ਹੈ ਵੀ ਉਹਨਾਂ ਨੂੰ ਥੋੜਾ ਜਿਹਾ ਹੌਸਲਾ ਮਿਲੇ ਵੀ ਮੇਰੇ ਵਰਗਾ ਇੱਕ ਲਿਬੜਿਆ ਜਿਹਾ ਬੰਦਾ ਉੱਥੇ ਜਾ ਕੇ ਪਬਲਿਕ ਪਲੇਸ ਦੇ ਵਿੱਚ ਜਾ ਕੇ ਵੀਡੀਓ ਬਣਾ ਸਕਦਾ ਹੈ, ਤਾਂ ਤੁਸੀਂ ਕਿਉਂ ਨਹੀਂ ਬਣਾ ਸਕਦੇ? ਵੀ ਹਰ ਇੱਕ ਬੰਦੇ ਨੂੰ ਹੌਸਲਾ ਮਿਲੂ ਇਸ ਵੀਡੀਓ ਨਾਲ। ਤੇ ਵੀ ਜਿਹੜੇ ਦੇਖਦੇ ਆ ਉਹਨਾਂ ਦਾ ਕੰਮ ਹੁੰਦਾ ਹੈ ਇਕੱਲਾ ਦੇਖਣਾ, ਉਹਨਾਂ ਦਾ ਕੰਮ ਦੇਖਣਾ ਹੁੰਦਾ ਹੈ, ਤੇ ਤੁਸੀਂ ਆਪ ਦਾ ਕੰਮ ਕਰੋ ਵੀ ਤੁਸੀਂ ਆਪਦੀ ਵੀਡੀਓ ਤੇ ਉਹ ਰੱਖੋ, ਠੀਕ ਹੈ? ਵੀ ਤੁਸੀਂ ਆਪ ਦਾ, ਤੁਹਾਡਾ ਵੀਡੀਓ ਦਾ ਕੰਮ ਹੈ, ਤੁਸੀਂ ਵੀਡੀਓ ਬਣਾਓ ਤੇ ਉਹਨਾਂ ਨੂੰ ਦੇਖੀ ਜਾਣ ਦਿਓ। ਕਈਆਂ ਨੂੰ ਤਾਂ ਇਦਾਂ ਨਹੀਂ ਪਤਾ ਹੁੰਦਾ ਵੀ ਇਹ ਕਰੀ ਕੀ ਜਾਂਦਾ, ਵੀ ਇਹ ਵੀ ਵੀਡੀਓ ਵਾਡੀਓ ਦਾ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ। ਆਪਾਂ ਉਸ ਤੋਂ ਉਸ ਬੰਦੇ ਤੋਂ ਡਰੀ ਜਾਂਦੇ ਵੀ ਹਾਂ ਵੀ ਯਾਰ ਇਹ ਕੁਛ ਆਖ ਨਾ ਦੇਵੇ। ਤੇ ਇੱਕ ਦਿਨ ਕੀ ਹੋਇਆ ਦੋਸਤੋ, ਇੱਕ ਦਿਨ ਨਾ ਮੈਂ ਵੀਡੀਓ ਬਣਾਉਂਦਾ ਫਿਰਦਾ ਸੀ ਤੇ ਪਾਪਾ ਆ ਗਿਆ, ਤੇ ਮੈਂ ਐਂ ਦ- ਦੱਸੀ ਜਾਂਦਾ ਸੀ, ਐਂ ਬੋਲੀ ਜਾਂਦਾ ਸੀ ਵੀਡੀਓ ਦੇ ਵਿੱਚ, ਤੇ ਐਂ ਕੈਮਰਾ ਸਾਹਮਣੇ ਕਰਕੇ ਐਂ ਬੋਲੀ ਜਾਂਦਾ ਸੀ। ਤੇ ਪਾਪਾ ਦਾ ਆਂਦਾ, ਕੌਣ ਆ, ਕਿਹਦਾ ਫੋਨ ਆਇਆ? ਮੈਂ ਨਾ ਉਹਦੇ ਹਾਸੀ ਆ ਗਈ। ਮੈਂ ਕਿਹਾ ਫੋਨ ਨਹੀਂ ਆਇਆ ਕਿਸੇ ਦਾ, ਮੈਂ ਕਿਹਾ ਮੈਂ ਵੀਡੀਓ ਬਣਾਈ ਹੈ ਨਾ। ਅੱਛਾ, ਤੇ ਆਂਦਾ, ਮੈਂ ਕਿਤੇ ਆਂਦਾ ਵੀ ਫੋਨ ਆ ਰਿਹਾ ਕਿਸੇ ਦਾ, ਆਂਦਾ ਤੇ ਵੀ ਅਹ, ਵੀ ਕਿਸੇ ਨਾਲ ਗੱਲ ਕਰੀ ਜਾਂਦਾ ਹੈ। ਤੇ ਮੈਂ ਇੰਨਾ ਹੱਸਿਆ ਉਹਦੇ। ਮੈਂ ਕਿਹਾ ਅਹ, ਕਈਆਂ ਤਾਂ ਇੰਨਾ ਪਤਾ ਨਹੀਂ ਹੁੰਦਾ ਵੀ ਇਹ ਕਰੀ ਕੀ ਜਾਂਦਾ, ਵੀ ਇਹ ਕੰਮ ਕੀ ਕਰੀ ਜਾਂਦਾ, ਵੀਡੀਓ ਬਣਾਉਂਦਾ ਹੈ ਜਾਂ ਕਿਸੇ ਨਾਲ ਗੱਲ ਲੱਗ ਰਿਹਾ ਹੈ ਜਾਂ ਕੀ ਕਰੀ ਜਾਂਦਾ ਹੈ, ਹਨਾ? ਤੇ ਇੱਥੇ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਸ- ਜਿਵੇਂ ਹੱਸਦੇ ਬਹੁਤ ਲੋਕ ਹੈ, ਹੱਸਦੇ ਬਹੁਤ ਹੈ, ਤੇ ਉਹ ਹੌਸਲਾ ਦੇਣ ਵਾਲੇ ਜਿਵੇਂ ਪਿੰਡ ਦੇ ਵਿੱਚੋਂ ਜਿਹੜਾ ਪਿੰਡ ਦਾ ਮਾਹੌਲ ਹੁੰਦਾ ਨਾ, ਪਿੰਡ ਦੇ ਵਿੱਚੋਂ ਦਸ ਜਣਿਆਂ ਨੂੰ ਪਤਾ ਹੋਊਗਾ ਵੀ ਇਸ ਵੀ ਵੀਡੀਓ ਕੀ ਚੀਜ਼ ਹੁੰਦੀ ਹੈ, ਵੀ ਬਣਾ ਕੇ ਇਹਦੇ ਨਾਲ ਕੀ ਮਿਲਦਾ ਕੀ ਨਾ ਨਹੀਂ ਮਿਲਦਾ। ਤੇ ਸਾਰੇ ਪਿੰਡ ਦੇ ਵਿੱਚੋਂ ਲਾ ਲਓ ਤੁਸੀਂ ਦਸ ਬੰਦੇ ਤੁਹਾਡੇ ਸਪੋਰਟ ਦੇ ਵਿੱਚ ਖੜਨਗੇ। ਸਾਡੇ ਵੀ ਹੈਗੇ ਆ ਪਿੰਡ ਦੇ ਵਿੱਚ ਜਿਹੜੇ ਸਪੋਰਟ ਦੇ ਵਿੱਚ ਖੜਦੇ ਆ। ਤੇ ਕਈ ਅਹ, ਪਹਿਲਾਂ ਮਜ਼ਾਕ ਉਡਾਉਂਦੇ ਸੀਗੇ ਜਦੋਂ ਵੀ ਥੋੜਾ ਜਿਹਾ ਨੀਵੇਂ ਸੀਗੇ ਆਪਾਂ, ਤੇ ਹੁਣ ਥੋੜਾ ਜਿਹਾ ਤਾਂ ਥੋੜਾ ਜਿਹਾ ਸਟੈਪ ਇੱਕ ਤਾਂ ਹੋ ਗਿਆ ਆਪਣਾ, ਤੇ ਉਹਦੇ ਅਹ, ਵੀ ਹੁਣ ਤਾਂ ਨਹੀਂ ਇੰਨਾ ਮਜ਼ਾਕ ਮਜ਼ੂਕ ਉਡਾਉਂਦੇ, ਹੁਣ ਤਾਂ ਸਹੀ ਹੈ ਹੁਣ ਤਾਂ ਕਿਰਾਂ। ਤੇ ਜਿਹੜੇ ਹੌਸਲਾ ਦੇਣ ਵਾਲੇ ਬੰਦੇ ਆ ਉਹ ਤਾਂ ਆਪਣੇ ਨਾਲ ਖੜੇ ਹੀ ਖੜੇ ਆ। ਤੇ ਤਾਂ ਕਰਕੇ ਆਨਾ ਵੀ ਕਿਸੇ ਤੋਂ ਝਿਜਕੋ ਨਾ, ਤੇ ਆਪਦਾ ਜਿਹੜਾ ਕੰਮ ਹੈ ਜਿਹੜਾ ਉਹ ਪਰਫੈਕਟਲੀ ਤਰੀਕੇ ਨਾਲ ਕਰੋ। ਤੇ ਜੇ ਕੋਈ ਆਉਂਦਾ ਹੈ, ਉਹਨੂੰ ਆਈ ਜਾਣ ਦੇ, ਦੇਖੀ ਜਾਣ ਦੇ, ਕੁਛ ਨਹੀਂ ਤੁਹਾਡਾ ਕੁਛ ਨਹੀਂ ਵੀ ਐਦਾਂ ਤਾਂ ਨਹੀਂ ਉਹ ਦੇਖਣ ਵਾਲਾ ਵੀ ਤੁਹਾਡੇ ਘਰੇ ਬੋਰੀ ਸਿੱਟ ਕੇ ਜਾਊਗਾ, ਠੀਕ ਹੈ? ਵੀ ਉਹ ਨਾ ਤਾਂ ਬੋਰੀ ਸਿੱਟ ਕੇ ਜਾਂਦਾ, ਨਾ ਕੋਈ ਤੁਹਾਨੂੰ ਇੱਕ ਕਰ ਸਕਦਾ ਤੁਹਾਨੂੰ, ਠੀਕ ਹੈ? ਇੱਕ ਪੰਜੇ ਦੇ ਵੀ ਹੈਲਪ ਨਹੀਂ ਕਰ ਸਕਦਾ ਹੁੰਦਾ ਉਹ। ਉਹਦਾ ਕੰਮ ਦੇਖਣਾ ਹੈ ਤੇ ਤੁਹਾਡਾ ਕੰਮ ਵੀਡੀਓ ਬਣਾਉਣਾ। ਤੇ ਆਪ ਦੇ ਕੰਮ ਦੇ ਉੱਤੇ ਇਮਾਨਦਾਰੀ ਨਾਲ ਡਟੇ ਰਹੋ ਤੇ ਇੱਕ ਦਿਨ ਜ਼ਰੂਰ ਕਾਮਯਾਬੀ ਮਿਲੂਗੀ ਤੁਹਾਨੂੰ, ਇਹ ਮੇਰਾ ਵਾਅਦਾ। ਤੇ ਹਜੇ ਆਪਾਂ ਵੀ ਗਰੋ ਕਰਨਾ, ਹਜੇ ਬਹੁਤ ਅੱਗੇ ਜਾਣਾ ਹੈ ਹਜੇ ਤਾਂ। ਇਸ ਵੀਡੀਓ ਤੋਂ ਤੁਹਾਨੂੰ ਮੋਟੀਵੇਸ਼ਨ ਮਿਲਿਆ ਹੋਵੇ ਤਾਂ ਇਸ ਵੀਡੀਓ ਨੂੰ ਜ਼ਰੂਰ ਲਾਈਕ ਤੇ ਸ਼ੇਅਰ, ਸਬਸਕ੍ਰਾਈਬ ਕਰ ਦਿਓ ਤੇ ਹਾਈਪ ਜ਼ਰੂਰ ਕਰ ਦਿਓ। ਤੇ ਬਹੁਤ ਬਹੁਤ ਧੰਨਵਾਦ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਤੇ ਮਿਲਦੇ ਹਾਂ ਜੀ ਕੱਲ ਦੀ ਵੀਡੀਓ ਦੇ ਵਿੱਚ। ਬਾਏ ਬਾਏ ਜੀ, ਟੇਕ ਕੇਅਰ।